ਫਿਲੌਰ ਵਾਲੇ ਸਸਪੈਂਡ SHO ਦੇ ਬਾਰੇ ਨਵੀਂ ਕਰਤੂਤ ਸਾਹਮਣੇ ਆਈ ਆ। ਇਹੋ ਜਿਹੀ ਕਰਤੂਤ, ਇਹੋ ਜਿਹੀ ਹਰਕਤ ਜਿਹਦੇ ਬਾਰੇ ਤੁਸੀਂ ਵੀ ਸ਼ਾਇਦ ਹੈਰਾਨ ਹੋ ਜਾਣਾ। ਮਹਿਲਾ ਕਮਿਸ਼ਨ ਦੀ ਚੇਅਰਪਰਸਨ ਰਾਜ ਲਾਲੀ ਗਿੱਲ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਤੁਸੀਂ ਇੱਕ ਚੌਦਾਂ ਸਾਲ ਦੀ ਕੁੜੀ ਨੂੰ ਥਾਣੇ ਦੇ ਵਿੱਚ ਬੁਲਾ ਰਹੇ ਹੋ, ਤੁਸੀਂ ਉਹਦੀ ਮਾਤਾ ਦੇ ਨਾਲ ਜਾਂ ਹੋਰ ਔਰਤਾਂ ਨਾਲ ਗੱਲਬਾਤ ਕਰ ਰਹੇ ਹੋ, ਤੁਸੀਂ ਇਹ ਗੱਲ ਕਹਿੰਦੇ ਹੋ ਕਿ ਭਾਈ ਇੱਥੇ ਆ ਕੇ ਮਿਲ ਕੇ ਜਾ, ਤੁਹਾਡਾ ਬੋਲਣ ਦਾ ਤਰੀਕਾ ਕੈਸਾ, ਤੁਸੀਂ ਇਹ ਗੱਲ ਕਹਿੰਦੇ ਹੋ ਕਿ ਤੂੰ ਸੋਹਣੀ ਲੱਗਦੀ ਆ, ਤੁਹਾਡੀ ਪੋਤੀ ਦੀ ਉਮਰ ਦੀ ਇਹ ਕੁੜੀ ਆ ਤੇ ਤੁਸੀਂ ਜਿਸ ਤਰੀਕੇ ਦੇ ਨਾਲ ਇਹਦੇ ਨਾਲ ਵਿਹਾਰ ਕੀਤਾ, ਜਿਸ ਤਰੀਕੇ ਦੀ ਤੁਹਾਡੀ ਬੋਲਬਾਣੀ ਆ, ਤੁਹਾਨੂੰ ਇਹਦੇ ਉੱਤੇ ਸ਼ਰਮ ਆਉਣੀ ਚਾਹੀਦੀ ਆ। ਨਾਲ ਇਹ ਵੀ ਗੱਲ ਕਹੀ ਗਈ ਆ ਕਿ ਮੈਂ ਇਨਕੁਆਰੀ ਮਾਰ ਕਰਨ ਲੱਗੀ ਆ ਤੇ ਇਹਦੇ ਬਾਬਤ ਤੁਹਾਨੂੰ ਉੱਤਰ ਦੇਣਾ ਪਊਗਾ। SHO ਦੇ ਬਾਰੇ ਆਪਾਂ ਜਾਣਦੇ ਆ, ਫਿਲੌਰ ਦੇ ਵਿੱਚ ਕੁਝ ਕੁ ਸਮਾਂ ਪਹਿਲਾਂ ਦੀ ਗੱਲ ਹੈ, ਚੌਦਾਂ ਸਾਲ ਦੀ ਇੱਕ ਕੁੜੀ ਦੇ ਨਾਲ ਜਬਰ ਜਨਾਹ ਹੋਇਆ, ਗੁਆਂਢੀਆਂ ਦੇ ਵੱਲੋਂ ਕੀਤਾ ਗਿਆ ਤੇ ਮਾਂ ਇਸ ਮਾਮਲੇ ਦੇ ਵਿੱਚ ਥਾਣੇ ਦੇ ਵਿੱਚ ਰਿਪੋਰਟ ਲਿਖਾਉਣ ਗਈ ਆ। ਉਸ ਤੋਂ ਬਾਅਦ SHO ਦੇ ਉੱਤੇ ਦੋਸ਼ ਲੱਗੇ ਆ ਕਿ ਉਹਦੇ ਵੱਲੋਂ ਕੁੜੀ ਦੇ ਨਾਲ ਵੀ ਕਈ ਬਦਸਲੂਕੀ ਵਾਲੀਆਂ ਗੱਲਾਂ ਕੀਤੀਆਂ ਗਈਆਂ ਤੇ ਮਾਂ ਦੇ ਨਾਲ ਵੀ ਜ਼ਿਆਦਤੀ ਵਾਲੇ ਸ਼ਬਦ ਵਰਤੇ ਗਏ ਆ। ਇੱਕ ਨਹੀਂ ਤਿੰਨ ਔਰਤਾਂ ਦੇ ਵੱਲੋਂ ਹੁਣ ਤੱਕ ਵੱਖ-ਵੱਖ ਰਿਕਾਰਡਿੰਗ ਤੇ ਵੱਖ-ਵੱਖ ਵੀਡੀਓ ਬਣਾ ਕੇ ਪੇਸ਼ ਕੀਤੀਆਂ ਗਈਆਂ, ਜਿਹਦੇ ਕਰਕੇ ਇਸ ਬੰਦੇ ਦੇ ਉੱਤੇ ਪਰਚਾ ਵੀ ਦਰਜ ਹੋਇਆ ਤੇ ਜਿਹਦੇ ਕਰਕੇ ਇਸ SHO ਨੂੰ ਸਸਪੈਂਡ ਵੀ ਕੀਤਾ ਗਿਆ। ਗਪੌੜੀ ਇਹ ਬੰਦਾ ਇੰਨਾ ਸਿਖਰਦਾ, ਇਹ ਬੰਦੇ ਨੇ ਜਦੋਂ ਚਾਰੇ ਪਾਸੇ ਘਿਰ ਗਿਆ ਤਾਂ ਫਿਰ ਇੱਕ ਨਵਾਂ ਝੂਠ ਬੋਲਿਆ, ਕਹਿੰਦਾ ਜੀ ਜਿਹੜੀ ਪੀੜਤ ਧਿਰ ਕਹਿੰਦੀ ਖੁਦ ਨੂੰ, ਜਿਹੜੀ ਪੀੜਤ ਧਿਰ ਕਹਿੰਦੀ ਆ ਤੇ ਕੁਝ ਕੁ ਕਾਮਰੇਡ ਲੋਕ ਜਿਹੜਾ ਕਿ ਇਹਦੇ ਪਿੱਛੇ ਖੜੇ ਆ, ਇਹਨਾਂ ਦੇ ਵੱਲੋਂ ਮੈਨੂੰ ਪਾਕਿਸਤਾਨ ਦੇ ਗੈਂਗਸਟਰ ਦੇ ਕੋਲੋਂ ਫੋਨ ਕਰਵਾਏ ਜਾ ਰਹੇ, ਸ਼ਹਿਜ਼ਾਦ ਭੱਟੀ ਦੇ ਕੋਲੋਂ, ਇਹਨਾਂ ਦੇ ਸਬੰਧ ਉਹਨਾਂ ਨਾਲ ਜੁੜੇ ਹੋਏ ਆ, ਇਹ ਉਹਦੇ ਕੋਲੋਂ ਮੈਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਵਾ ਰਹੇ ਆ। ਤੇ ਹੁਣ ਸ਼ਹਿਜ਼ਾਦ ਭੱਟੀ ਦੇ ਵੱਲੋਂ ਇਹ ਗੱਲ ਕਹੀ ਗਈ ਆ, ਕਲੀਅਰ ਕੀਤੀ ਗਈ ਆ ਕਿ ਮੈਂ ਇਸ SHO ਨੂੰ ਜਾਣਦਾ ਨਹੀਂ, ਨਾ ਮੈਂ ਤੇ ਨਾ ਹੀ ਮੇਰੇ ਕਿਸੇ ਹੋਰ ਬੰਦੇ ਨੇ ਕਦੇ ਇਹਨੂੰ ਫੋਨ ਕੀਤਾ, ਨਾ ਹੀ ਸਾਨੂੰ ਇਹਦੇ ਨਾਂ ਦਾ ਪਤਾ, ਤੇ ਸਾਨੂੰ ਤਾਂ ਇੰਨਾ ਕੁ ਪਤਾ ਖਬਰਾਂ ਦੇ ਰਾਹੀਂ ਲੱਗਾ ਵੀ ਇਸ ਬੰਦੇ ਦੇ ਵੱਲੋਂ ਸਾਡੇ ਨਾਂ ਦੀ ਵਰਤੋਂ ਤੇ ਦੁਰਵਰਤੋਂ ਕੀਤੀ ਜਾ ਰਹੀ ਹੈ। ਇਹੋ ਜਿਹੇ ਬੰਦਿਆਂ ਨੂੰ ਅਸੀਂ ਮੂੰਹ ਨਹੀਂ ਲਾਉਂਦੇ, ਇਸ ਕਰਕੇ ਇਹ ਬੰਦਾ ਗੱਪ ਮਾਰ ਰਿਹਾ। ਤੇ ਜਿਹੜੀ ਇਹਦੇ ਵੱਲੋਂ ਕਾਲ ਪੇਸ਼ ਕੀਤੀ ਗਈ ਆ ਕਿ ਆਹ ਦੇਖੋ ਜੀ ਮੇਰੇ ਕੋਲੇ ਆਡੀਓ ਕਾਲ ਰਿਕਾਰਡ ਹੈਗੀ ਆ, ਇਹਨੇ ਆਪੇ ਹੀ ਪਲਾਂਟ ਕੀਤੀ ਆ, ਇਹਨੇ ਆਪੇ ਹੀ ਕਿਸੇ ਦੀ ਆਵਾਜ਼ ਇਹ ਤਿਆਰ ਕਰਵਾ ਕੇ ਮੇਰਾ ਨਾਂ ਲਾਇਆ, ਜਦ ਕਿ ਮੇਰਾ ਇਸ ਮਾਮਲੇ ਦੇ ਵਿੱਚ ਕੋਈ ਲੈਣ ਦੇਣ ਨਹੀਂ ਆ। ਇਹ SHO ਤੇ ਇਹੋ ਜਿਹੇ ਬਹੁਤ ਸਾਰੇ ਹੋਰ ਪੁਲਿਸ ਕਰਮਚਾਰੀ ਤੇ ਅਧਿਕਾਰੀ ਸਮੇਂ-ਸਮੇਂ ਦੇ ਉੱਤੇ ਔਰਤਾਂ ਦੇ ਨਾਲ ਜੋ ਜੋ ਕੁਝ ਕਰਦੇ ਰਹੇ ਆ, ਜੋ ਕਿ ਗਰੀਬ ਤੇ ਮਜਬੂਰ ਲੋਕਾਂ ਦੇ ਨਾਲ ਆਰਥਿਕ ਤੌਰ ਦੇ ਉੱਤੇ ਖਿਲਵਾੜ ਕਰਦੇ ਰਹੇ ਆ, ਝੂਠੇ ਪਰਚੇ ਪਾਉਂਦੇ ਰਹੇ ਆ, ਕਈਆਂ ਦੇ ਪਰਚਿਆਂ ਵਿੱਚੋਂ ਨਾਂ ਕੱਢਦੇ ਰਹੇ ਆ, ਜਿਨ੍ਹਾਂ ਨੇ ਹਮੇਸ਼ਾ ਹਰ ਕਿਸੇ ਨੂੰ ਸ਼ਿਕਾਰ ਸਮਝਿਆ, ਜਿਨ੍ਹਾਂ ਨੇ ਕਦੇ ਗਰੀਬ ਅਮੀਰ ਦੀ ਪਰਵਾਹ ਨਹੀਂ ਕੀਤੀ, ਸੌਖੇ ਔਖੇ ਦੀ ਪਰਵਾਹ ਨਹੀਂ ਕੀਤੀ, ਇਹਨਾਂ ਲੋਕਾਂ ਦੀ ਜਦੋਂ ਕਹਾਣੀ ਸਾਹਮਣੇ ਆਉਂਦੀ ਆ ਤਾਂ ਦੁੱਖ ਹੁੰਦਾ। ਰਾਜ ਲਾਲੀ ਗਿੱਲ ਹੋਰਾਂ ਨੇ ਇਹ ਵੀ ਗੱਲ ਕਹੀ ਆ ਕਿ ਤੁਸੀਂ ਜੇਕਰ ਕਿਸੇ ਨੂੰ ਬੁਲਾਉਣਾ ਥਾਣੇ ਦੇ ਵਿੱਚ, ਉਹਨੂੰ ਤਹਿਜ਼ੀਬ ਦੇ ਨਾਲ ਜੇਕਰ ਬਿਆਨ ਕਲਮਬੱਧ ਕਰਵਾਉਣੇ ਆ, ਉਹਨੂੰ ਇਹ ਗੱਲ ਕਹੀ ਜਾ ਸਕਦੀ ਕਿ ਆ ਕੇ ਕਿਸੇ ਰਿਸ਼ਤੇਦਾਰ ਨੂੰ ਲਿਆ ਕੇ, ਕਿਸੇ ਪਰਿਵਾਰਕ ਮੈਂਬਰ ਨੂੰ ਲਿਆ ਕੇ ਆਪਦੇ ਬਿਆਨ ਦਰਜ ਕਰਵਾਓ, ਪਰ ਜਿਸ ਤਰੀਕੇ ਦੇ ਨਾਲ ਤੁਸੀਂ ਸ਼ਬਦਾਵਲੀ ਵਰਤੀ ਆ, ਜੋ ਜੋ ਕੋਈ ਤੁਸੀਂ ਕਹਿ ਰਹੇ ਹੋ, ਤੁਹਾਨੂੰ ਇਹ ਸ਼ੋਭਦਾ?
ਹਾਲਾਂਕਿ ਇਹ ਗੱਲ ਕਹੀ ਜਾ ਰਹੀ ਹੈ ਇਸ SHO ਦੇ ਵੱਲੋਂ ਜਿਹੜਾ ਸਸਪੈਂਡ ਹੋਇਆ, ਕਹਿੰਦਾ ਜੀ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਵੀਡੀਓ ਨੂੰ ਐਡਿਟ ਕਰ ਦਿੱਤਾ ਗਿਆ, ਮੇਰੇ ਕਹਿਣ ਦਾ ਭਾਵ ਇਹ ਨਹੀਂ ਸੀ। ਪਰ ਲੋਕਾਂ ਦਾ ਵੀ ਵੱਡਾ ਹਿੱਸਾ ਇਹ ਗੱਲ ਕਹਿੰਦਾ ਕਿ SHO ਦੇ ਵੱਲੋਂ ਸਮੇਂ-ਸਮੇਂ ਦੇ ਉੱਤੇ ਬਹੁਤ ਕੁਝ ਗਲਤ ਕੀਤਾ ਗਿਆ। ਇੱਕ ਔਰਤ ਨੂੰ ਅਸੀਂ ਗਲਤ ਮੰਨ ਲਈਏ ਵੀ ਭਾਈ ਕਿਸੇ ਕਾਰਨ ਦੇ ਕਰਕੇ ਉਹ ਤੇਰੀ ਖਿਲਾਫ ਆ, ਪਰ ਇੱਥੇ ਦੂਜੀ, ਇੱਥੇ ਤੀਜੀ, ਇੱਥੇ ਤਿੰਨ ਔਰਤਾਂ ਸਾਹਮਣੇ ਆਈਆਂ ਜਿਹਦੇ ਕਰਕੇ ਇਸ SHO ਦੇ ਖਿਲਾਫ ਕਾਰਵਾਈ ਹੋਈ ਆ। ਸੋ ਕਹਿਣ ਦਾ ਭਾਵ ਇਹ ਆ ਕਿ ਜਦੋਂ ਅਸੀਂ ਥਾਣੇ ਦੇ ਵਿੱਚ ਜਾਂਦੇ ਆ ਤੇ ਉਸ ਥਾਣੇ ਦੇ ਵਿੱਚ ਇਸ ਕਰਕੇ ਜਾਂਦੇ ਕਿ ਅਸੀਂ ਆਪਦੇ ਕਿਸੇ ਮਸਲੇ ਦੇ ਲਈ, ਇਨਸਾਫ ਦੇ ਲਈ ਸਭ ਕੁਝ ਦੱਸੀਏ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਵੇ। ਪਰ ਜੇਕਰ ਅੱਗੋਂ ਬੰਦੇ ਇਹ ਟੱਕਰਨ ਤੇ ਫਿਰ ਔਰਤ ਜਾਂ ਕੋਈ ਵੀ ਮਜਬੂਰ ਪਰਿਵਾਰ ਕਿਹਦੇ ਕੋਲੇ ਜਾਵੇ, ਸਵਾਲ ਇਹ ਆ। ਹੁਣ ਇਸ ਮਾਮਲੇ ਦੇ ਵਿੱਚ ਇਹਦੇ ਉੱਤੇ ਹੋਰ ਕਿਹੜੀਆਂ-ਕਿਹੜੀਆਂ ਕਾਰਵਾਈਆਂ ਹੋਣਗੀਆਂ ਸਮਾਂ ਦੱਸੂਗਾ, ਪਰ ਇਸ ਬੰਦੇ ਨੇ ਗੱਪ ਮਾਰਨ ਵਾਲੀ ਕਸਰ ਕੋਈ ਨਹੀਂ ਛੱਡੀ ਤੇ ਦੂਜੇ ਪਾਸੇ ਸੋਸ਼ਲ ਮੀਡੀਆ ਦੇ ਉੱਤੇ ਸੱਚ ਸਾਹਮਣੇ ਆਉਣ ਵਾਲੀ ਵੀ ਕਸਰ ਨਹੀਂ ਕੋਈ ਰਹੀ। ਪਰ ਫਿਰ ਵੀ ਬੰਦਾ ਇਹ ਗੱਲ ਕਹਿ ਰਿਹਾ ਕਿ ਭਾਈ ਮੈਨੂੰ ਡੌਨ ਤੋਂ ਜਿਹੜੇ ਆ ਫੋਨ ਕਰਵਾਏ ਗਏ, ਗੈਂਗਸਟਰਾਂ ਦੇ ਕੋਲੋਂ ਮੈਨੂੰ ਫੋਨ ਕਰਵਾਏ ਗਏ, ਇਹ ਔਰਤਾਂ ਵੀ ਝੂਠ ਬੋਲਦੀਆਂ, ਵੀਡੀਓ ਵੀ ਮੇਰੀ ਐਡਿਟ ਕੀਤੀ ਗਈ ਆ, ਮੈਂ ਆਡੀਓ ਦੇ ਵਿੱਚ ਆਹ ਗੱਲ ਕਹੀ ਹੀ ਨਹੀਂ। ਸੋ ਮਤਲਬ ਇਹ ਹੈ ਜੀ ਕਿ ਇਸ ਬੰਦੇ ਦੇ ਵੱਲੋਂ ਆਹ ਕੁਝ ਕਰ ਕਰਕੇ ਪੰਜਾਬ ਪੁਲਿਸ ਦੀ ਮਿੱਟੀ ਪੱਟਣ ਦੇ ਵਿੱਚ ਕਸਰ ਕੋਈ ਨਹੀਂ ਛੱਡੀ ਗਈ। ਪਰ ਫਿਰ ਇਹ ਗੱਲ ਕਹਿੰਦੇ ਸਾਰੀ ਪੰਜਾਬ ਪੁਲਿਸ ਇੱਕੋ ਜਿਹੀ ਨਹੀਂ। ਦੂਜੀ ਗੱਲ ਇਹ ਕਿ ਬੁੜੈਲ ਦੀ ਜੇਲ੍ਹ ਦੇ ਵਿੱਚ ਬੰਦ ਡੀਆਈਜੀ, ਸਸਪੈਂਡ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਡੈਰੀ ਦੇ ਵਰਕੇ ਫਰੋਲੇ ਗਏ ਆ। ਡੈਰੀ ਦੇ ਵਰਕਿਆਂ ਦੇ ਵਿੱਚ ਕਈ ਹੋਰ ਲੋਕਾਂ ਦੇ ਨਾਂ, ਕਈ ਦਲਾਲਾਂ ਦੇ ਨਾਂ ਨਿਕਲੇ ਆ। ਕਿਹਦੇ ਕੋਲੋਂ ਕਿੰਨੇ ਪੈਸੇ ਲਏ ਤੇ ਕਿਹਦੇ ਕੋਲੋਂ ਕਿੰਨੇ ਲੈਣੇ ਬਾਕੀ ਆ, ਕਿਹੜੇ ਦਲਾਲ ਦੇ ਨਾਲ ਕਿਹੜੀ ਗੱਲਬਾਤ ਹੋ ਗਈ ਤੇ ਕਿਹੜੇ ਨਾਲ ਕਿਹੜੀ ਗੱਲ ਬਾਕੀ ਆ। ਡੀਆਈਜੀ ਦੇ ਕਿੱਸੇ ਆ ਜਿਹੜੇ ਲੈਣ ਦੇਣ ਦੇ ਕਿੱਸੇ ਜਿਹੜੇ ਉਹਦੀ ਡਾਇਰੀ ਦੇ ਵਿੱਚ ਜਿਹੜੇ ਪਰਤਾਂ ਦੇ ਵਿੱਚ ਆ, ਉਹ ਕਹਿੰਦੇ ਜੀ ਵਰਕੇ ਫਰੋਲ ਕੇ ਤੇ ਸੀਬੀਆਈ ਦੇ ਵੱਲੋਂ ਅਗਲੀ ਜਿਹੜੀ ਧਾਰ ਆ ਉਹ ਤਿੱਖੀ ਕੀਤੀ ਜਾਣੀ ਹੈ ਤੇ ਕਈ ਹੋਰ ਅਧਿਕਾਰੀਆਂ ਦੇ ਉੱਤੇ ਵੀ ਗਾਜ਼ ਡਿੱਗ ਸਕਦੀ ਆ, ਕਈ ਹੋਰ ਦਲਾਲ ਵੀ ਇਸ ਮਾਮਲੇ 'ਚ ਫੜੇ ਜਾ ਸਕਦੇ ਆ। ਅਗਲੀ ਗੱਲ ਇਹ ਹੈ ਜੀ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ, ਉਹ ਕਹਿੰਦੇ ਜੀ ਕਿ ਅਸੀਂ ਇਹਨੂੰ ਸਸਪੈਂਡ ਕਰ ਦਿੱਤਾ, ਅਸੀਂ ਯਾਨੀ ਕਿ ਪੰਜਾਬ ਦੀ ਸਰਕਾਰ ਜ਼ੀਰੋ ਟੋਲਰੈਂਸ ਨੀਤੀ ਦੇ ਉੱਤੇ ਕੰਮ ਕਰ ਰਹੀ ਹੈ, ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕਰਾਂਗੇ। ਵਿਰੋਧੀਆਂ ਨੇ ਇਹ ਗੱਲ ਕਹੀ ਹੈ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਹੋਰਾਂ ਨੇ, ਉਹਨਾਂ ਨੇ ਕਿਹਾ ਜੀ ਕਿਸੇ ਵੀ ਮਾਮਲੇ ਵਿੱਚ ਕੋਈ ਵੀ ਸਰਕਾਰੀ ਕਰਮਚਾਰੀ ਅਧਿਕਾਰੀ ਫੜਿਆ ਜਾਵੇ, ਜੇ ਉਹ ਅਠਤਾਲੀ ਘੰਟੇ ਪੁਲਿਸ ਦੀ ਕਸਟਡੀ ਵਿੱਚ ਰਹਿ ਜਾਂਦਾ, ਜੇਕਰ ਉਹ ਜੇਲ੍ਹ ਜਾਂਦਾ ਜਾਂ ਰਿਮਾਂਡ ਦੇ ਉੱਤੇ ਹੋਵੇ, ਤਾਂ ਉਹ ਆਪਣੇ ਆਪ ਹੀ ਸਸਪੈਂਡ ਹੋ ਜਾਂਦਾ, ਇਹਦੇ ਵਿੱਚ ਤੁਹਾਡੇ ਕਰਨ ਵਾਲੀ ਗੱਲ ਕਿਹੜੀ ਆ? ਪਰ ਉਸ ਤੋਂ ਅਗਲੀ ਗੱਲ ਇਹ ਜੀ ਕਿ ਡੀਆਈਜੀ ਭੁੱਲਰ ਦੇ ਕਰਕੇ ਪੰਜਾਬ ਦੇ ਬਹੁਤ ਸਾਰੇ ਅਧਿਕਾਰੀ ਐਤਕੀ ਦੀਵਾਲੀ ਮਨਾਉਣ ਤੋਂ ਵੀ ਡਰਦੇ ਰਹੇ ਆ। ਉਹ ਆਪਦੇ ਘਰਾਂ ਨੂੰ ਜਿੰਦੇ ਕੁੰਡੇ ਮਾਰ ਕੇ ਰਿਸ਼ਤੇਦਾਰੀਆਂ ਦੇ ਵਿੱਚ ਜਾਂ ਹੋਰ ਉਰੇ ਪਰੇ ਹੋ ਗਏ ਆ। ਉਹਨਾਂ ਨੂੰ ਡਰ ਇਸ ਗੱਲ ਦਾ ਸਤਾਉਣ ਲੱਗ ਪਿਆ ਵੀ ਕਿਤੇ ਕਿਰਸ਼ਾਨੂ ਵਰਗੇ ਬਾਕੀ ਦਲਾਲ ਜਿਹੜੇ ਕਿ ਸਾਡੇ ਕੋਲੇ ਗਾਹਕ ਲੈ ਲੈ ਕੇ ਆਉਂਦੇ ਆ, ਜਿਹੜੇ ਸਾਡੇ ਕੋਲੇ ਤੋਹਫੇ ਲੈ ਲੈ ਕੇ ਆਉਂਦੇ ਆ, ਕਿਤੇ ਇਹ ਨਾ ਹੋਵੇ ਵੀ ਉਹਨਾਂ ਦੇ ਵੱਲੋਂ ਸਾਡੇ ਮਗਰਲੇ ਪਾਸੇ ਕਿਤੇ ਸੀਬੀਆਈ ਖੜਾ ਦਿੱਤੀ ਜਾਵੇ, ਸਾਨੂੰ ਵੀ ਫੜ ਲਿਆ ਜਾਵੇ। ਇਸ ਕਰਕੇ ਉਹਨਾਂ ਨੇ ਉਰੇ ਪਰੇ ਹੋਣਾ ਠੀਕ ਸਮਝਿਆ। ਹੁਣ ਇੱਕ ਅਗਲੀ ਗੱਲ ਸੁਣ ਲਓ ਧਿਆਨ ਦੇ ਨਾਲ।
ਅੰਮ੍ਰਿਤਸਰ ਦੀ ਜੇਲ੍ਹ ਦੇ ਵੱਲੋਂ ਖਬਰ ਆਈ ਆ, ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਕੰਧ ਪਾਰ ਕਰਵਾ ਕੇ ਤੇ ਵਿੱਚ ਕਈ ਸਮਾਨ ਜਿਹੜੇ ਸੁੱਟਵਾਏ ਜਾਂਦੇ, ਨਸ਼ੀਲਾ ਪਦਾਰਥ ਜਾਂ ਕੁਝ ਵੀ ਹੋਰ। ਇਸ ਮਾਮਲੇ ਦੇ ਵਿੱਚ ਤਿੰਨ ਜੇਲ੍ਹ ਕਰਮਚਾਰੀ ਅਧਿਕਾਰੀ ਹੀ ਗ੍ਰਿਫਤਾਰ ਕੀਤੇ ਗਏ ਆ। ਮਤਲਬ ਇਹ ਜੀ ਕਿ ਇਹਨਾਂ ਦਾ ਨਾਂ ਵੀ ਪਰਚੇ ਦੇ ਵਿੱਚ ਆਇਆ, ਕਈ ਹੋਰ ਕੈਦੀ ਵੀ ਆ, ਪਰ ਪਤਾ ਲੱਗਾ ਜੀ ਕਿ ਇੱਥੇ ਤਿੰਨ ਪੁਲਿਸ ਮੁਲਾਜ਼ਮ ਜਿਹੜੇ ਕਿ ਜੇਲ੍ਹ ਨਾਲ ਸੰਬੰਧਿਤ ਆ, ਉਹ ਇਹ ਸਾਰਾ ਕੁਝ ਆਪ ਕਰਵਾਉਣ ਵਾਲਿਆਂ ਦੇ ਵਿੱਚ ਹੱਥ ਰੱਖਦੇ ਸੀ, ਉਹ ਵੀ ਇਹ ਕੁਝ ਕਰਵਾਉਂਦੇ ਸੀ। ਹੁਣ ਇੱਕ ਹੋਰ ਗੱਲ ਸੁਣ ਲਓ ਲੁਧਿਆਣੇ ਦੀ ਜੇਲ੍ਹ ਦੀ। ਲੁਧਿਆਣੇ ਵਾਲੀ ਜੇਲ੍ਹ ਦੇ ਵਿੱਚੋਂ ਕੁਝ ਦਿਨ ਪਹਿਲਾਂ ਰਾਹੁਲ ਨਾਂ ਦਾ ਇੱਕ ਹਵਾਲਾਤੀ ਭੱਜ ਗਿਆ। ਪੁਲਿਸ ਨੇ ਦਿਨ ਰਾਤ ਇੱਕ ਕਰਤੀ, ਕੋਈ ਕਹਿੰਦਾ ਜੀ ਸੀਵਰੇਜ ਦੇ ਵਿੱਚ ਹੀ ਲੰਘ ਗਿਆ ਹੋਣਾ, ਕੋਈ ਕਹਿੰਦਾ ਕੰਧ ਟੱਪ ਗਿਆ ਹੋਣਾ, ਫਿਰ ਕੋਈ ਅਧਿਕਾਰੀ ਕਹਿੰਦਾ ਨਹੀਂ ਕੰਧ ਤਾਂ ਉਹ ਟੱਪ ਨਹੀਂ ਸਕਦਾ, ਇਹ ਕੰਧ ਬਹੁਤ ਉੱਚੀ ਆ, ਇੱਥੇ ਤਾਰਾਂ ਵੀ ਲੱਗੀਆਂ। ਕੋਈ ਇਹ ਗੱਲ ਕਹਿੰਦਾ ਸੀਵਰੇਜ ਦਾ ਢੱਕਣ ਭਾਵੇਂ ਹਿੱਲਿਆ ਪਰ ਉਹ ਸੀਵਰੇਜ ਨੂੰ ਪਾਰ ਨਹੀਂ ਕਰ ਸਕਦਾ। ਪੁਲਿਸ ਇੱਥੇ ਬੈਠੇ ਜੱਕੋ ਤੱਕੀ ਕਰੀ ਜਾਂਦੀ ਆ ਤੇ ਰਾਹੁਲ ਜਿਹੜਾ ਲੱਭਿਆ ਬਿਹਾਰ ਦੇ ਵਿੱਚੋਂ, ਯਾਨੀ ਕਿ ਉਹ ਬਿਲਕੁਲ ਤੂਤ ਦੀ ਛੱਟੀ ਵਰਗਾ ਬੰਦਾ ਜਿਹੜਾ ਬਿਹਾਰ ਦੇ ਵਿੱਚੋਂ ਲੱਭਿਆ ਤੇ ਪੁਲਿਸ ਉਹਨੂੰ ਲੁਧਿਆਣੇ ਦੇ ਵਿੱਚ ਲੱਭਦੀ ਫਿਰਦੀ ਆ। ਪੁਲਿਸ ਜੇਲ੍ਹ ਦੀਆਂ ਖੱਲਾਂ ਖੂੰਜੇ ਫਰੋਲੀ ਜਾਂਦੀ ਆ। ਇਹ ਸਾਡੀ ਪੰਜਾਬ ਦੀ ਪੁਲਿਸ ਦੇ ਕੁਝ ਕੁ ਵੇਰਵੇ ਆ ਜਿਹੜੇ ਕਿ ਪਿਛਲੇ ਚੌਵੀ ਘੰਟਿਆਂ 'ਚ, ਪਿਛਲੇ ਬਹੱਤਰ ਘੰਟਿਆਂ ਦੇ ਵਿੱਚ ਕੁਝ ਕੁ ਅੰਸ਼ ਸਾਹਮਣੇ ਆਏ ਆ। ਇੱਥੋਂ ਪਤਾ ਲੱਗ ਜਾਂਦਾ ਵੀ ਪੰਜਾਬ ਪੁਲਿਸ ਲੋਕਾਂ ਦੀ ਜਾਨ ਤੇ ਮਾਲ ਦੀ ਹਿਫਾਜ਼ਤ ਲਈ ਵਚਨਬੱਧ ਹੈ। ਇਹ ਗੱਲ ਕਿੰਨੀ ਕੁ ਸਾਰਥਕ ਆ? ਜੇਲ੍ਹਾਂ ਦੇ ਬਾਹਰ ਜੋ ਲਿਖਿਆ ਹੋਇਆ ਜੀ ਕਿ ਇਹ ਸੁਧਾਰ ਘਰ ਹੈ, ਇਹ ਗੱਲ ਕਿੰਨੀ ਕੁ ਸਾਰਥਕ ਆ? ਹਰ ਰੋਜ਼ ਆਉਂਦੇ ਇਹੋ ਜਿਹੇ ਕਿੱਸੇ ਪੰਜਾਬ ਦੀ ਪੁਲਿਸ ਦੇ ਉੱਤੇ ਬੇਭਰੋਸਗੀ ਪੈਦਾ ਕਰਦੇ ਆ ਤੇ ਦੁੱਖ ਹੁੰਦਾ ਇਸ ਗੱਲ ਦੇ ਉੱਤੇ ਕਿ ਪੰਜਾਬ ਦੀ ਪੁਲਿਸ ਜਿਹਦੇ ਕੋਲੇ ਅਸੀਂ ਆਪਦੇ ਮਸਲੇ ਲੈ ਕੇ ਜਾਂਦੇ ਆ, ਉਹ ਆਪ ਇਹੋ ਜਿਹੇ ਮਸਲੇ ਖੜੇ ਕਰਦੀ ਆ। ਅੱਜ ਜੇ ਨਾਕੇ ਤੇ ਖੜੇ ਕਾਂਸਟੇਬਲ ਦੇ ਉੱਤੇ ਜਾਂ ਕਿਸੇ ਵੀ ਪੁਲਿਸ ਮੁਲਾਜ਼ਮ ਦੇ ਉੱਤੇ ਲੋਕਾਂ ਨੂੰ ਸ਼ੱਕ ਰਹਿੰਦਾ, ਸਾਰੇ ਇੱਕੋ ਜਿਹੇ ਨਹੀਂ, ਪਰ ਵੱਡੀ ਥਾਂ ਤੋਂ ਖਬਰ ਇਹੀ ਆਉਂਦੀ ਕਿ ਪਰਲੇ ਪਾਰ ਲਿਜਾ ਕੇ ਬਿਨਾਂ ਹੈਲਮਟ ਵਾਲੇ ਤੋਂ ਦੋ ਸੌ ਲੈ ਲਓ, ਫਲਾਣੇ ਤੋਂ ਪੰਜ ਸੌ ਲੈ ਲਓ। ਉਹ ਬੰਦੇ ਵੀ ਗਲਤ ਹੁੰਦੇ ਜਿਹੜੇ ਕਿ ਨਿਯਮਾਂ ਦੇ ਮੁਤਾਬਕ ਨਹੀਂ ਚੱਲਦੇ, ਪਰ ਇਧਰਲੇ ਪਾਸੇ ਵੀ ਨਿਯਮਾਂ ਦੇ ਵਿੱਚ ਰਿਆਇਤ ਦਿੱਤੀ ਜਾਂਦੀ ਹੈ ਪੈਸੇ ਲੈ ਕੇ। ਦੁੱਖ ਸਾਨੂੰ ਇਸ ਗੱਲ ਦਾ ਹੁੰਦਾ ਵੀ ਨਾਕਿਆਂ ਤੇ ਆਹ ਕੁਝ ਹੁੰਦਾ, ਪਰ ਭਾਈ ਇੱਥੇ ਡੀਆਈਜੀ ਦੇ ਘਰ ਦੇ ਵਿੱਚ ਵੀ ਆਹ ਕੁਝ ਹੁੰਦਾ, ਡੀਆਈਜੀ ਦੇ ਵੱਲੋਂ ਵੀ ਆਹ ਕੁਝ ਕੀਤਾ ਜਾਂਦਾ। ਤੇ ਫਿਰ ਆਪਾਂ ਕਿਹਨੂੰ ਕਵਾਂਗੇ ਜੀ ਕਿ ਡੀਆਈਜੀ ਤੇ ਯਕੀਨ ਕਰੀਏ, ਐਸਐਸਪੀ ਤੇ ਕਰੀਏ, ਡੀਐਸਪੀ ਤੇ ਕਰੀਏ, ਆਈਜੀ ਤੇ ਕਰੀਏ, SHO ਤੇ ਕਰੀਏ, ਸਬ ਇੰਸਪੈਕਟਰ ਤੇ ਕਰੀਏ, ਹੌਲਦਾਰ ਤੇ ਕਰੀਏ ਕਿ ਸਧਾਰਨ ਪੁਲਿਸ ਮੁਲਾਜ਼ਮ ਤੇ ਕਰੀਏ? ਲੋਕਾਂ ਦਾ ਭਰੋਸਾ ਇਸ ਵੇਲੇ ਪੁਲਿਸ ਦੇ ਕੋਲੋਂ ਤਿੜਕਿਆ ਪਿਆ। ਲੋਕ ਇਹ ਗੱਲ ਸੋਚਦੇ ਵੀ ਯਾਰ ਜੇਕਰ ਡੀਆਈਜੀ ਵੀ ਪੈਸਾ ਨਾਲ ਨਹੀਂ ਰੱਜਿਆ ਤੇ ਜੇਕਰ SHO ਵੀ ਔਰਤਾਂ ਨੂੰ ਤਾੜਦਾ ਤੇ ਫਿਰ ਅਸੀਂ ਜਾਣਾ ਤਾਂ ਜਾਣਾ ਕਿੱਥੇ ਆ? ਬਾਅਦ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਮੇਰੀ ਗੱਲ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ, ਤੁਹਾਡੀ ਹੀ ਕਿਉਂ ਤੋੜ ਮਰੋੜ ਕੇ ਪੇਸ਼ ਕੀਤੀ ਜਾਂਦੀ ਆ? ਪੰਜਾਬ ਦੇ ਵਿੱਚ ਇੰਨੇ SHO ਆ, ਤੁਸੀਂ ਇੰਨੇ ਵੱਖਰੇ ਨਿਆਰੇ ਤੇ ਪਿਆਰੇ ਨਹੀਂ ਹੋ ਕਿ ਭਾਈ ਪੂਰੇ ਪੰਜਾਬ ਦਾ, ਪੂਰੇ ਦੇਸ਼ ਦਾ ਧਿਆਨ ਤੁਹਾਡੀਆਂ ਹਰਕਤਾਂ ਦੇ ਵੱਲ ਜਾਵੇ। ਜੇ ਤੁਸੀਂ ਸਹੀ ਕੰਮ ਕਰਦੇ ਹੋ ਤੁਹਾਡੇ ਵੱਲ ਕਿਸੇ ਦਾ ਧਿਆਨ ਨਾ ਜਾਵੇ। ਪਰ ਵੇਹਨੇ ਭਾਈ ਆਉਂਦੇ ਸਮੇਂ 'ਚ ਕੀ ਬਣਦਾ, ਇਹ ਕੁਝ ਕੁ ਗੱਲਾਂ ਜਿਹੜੀਆਂ ਦੱਸ ਦਿੰਦੀਆਂ ਕਿ ਲੋਕ ਇਸ ਵੇਲੇ ਕਸੂਤੇ ਕਿਵੇਂ ਫਸੇ ਆ, ਲੋਕਾਂ ਦੇ ਲਈ ਦੀਵਾਲੀ ਕਿਵੇਂ ਆ, ਇਹਨਾਂ ਲੋਕਾਂ ਲਈ ਕਿਵੇਂ ਆ। ਤੇ ਜਦੋਂ ਹੁਣ ਜੇਲ੍ਹਾਂ ਦੇ ਵਿੱਚ ਬੈਠ ਕੇ ਡੀਆਈਜੀ ਵਰਗੇ ਲੋਕਾਂ ਨੂੰ ਤੇ ਇਸ ਵੇਲੇ ਦੀਵਾਲੀਆਂ ਮਨਾਉਣੀਆਂ ਪੈਂਦੀਆਂ ਤੇ ਕਹਿੰਦੇ ਨੀਂਦਾਂ ਨਹੀਂ ਆ ਰਹੀਆਂ। ਹੁਣ ਥੋੜ੍ਹੀ ਜਿਹੀ ਮੈਂ ਗੱਲ ਤੁਹਾਨੂੰ ਕ੍ਰਿਸ਼ਾਨੂ ਬਾਰੇ ਵੀ ਦੱਸ ਦਿਆਂ, ਜਿਹੜਾ ਕਿ ਡੀਆਈਜੀ ਭੁੱਲਰ ਦਾ ਦਲਾਲ ਆ। ਉਹ ਬੰਦਾ ਹਾਕੀ ਦਾ ਨੈਸ਼ਨਲ ਪਲੇਅਰ ਰਿਹਾ, ਉਸ ਬੰਦੇ ਦੇ ਵੱਲੋਂ ਪੁਲਿਸ ਦੇ ਵਿੱਚ ਭਰਤੀ ਹੋਣ ਦੀ ਕੋਸ਼ਿਸ਼ ਕੀਤੀ ਗਈ, ਪਰ ਕੱਦ ਕਰਕੇ ਜਾਂ ਡੀਲ ਡੌਲ ਕਰਕੇ ਉਹ ਸਫਲ ਨਹੀਂ ਹੋਇਆ। ਫਿਰ ਉਹਨੇ ਕੀ ਕੀਤਾ ਜੀ, ਵਿਚੋਲਗੀ ਦਾ ਕੰਮ ਕਰਨਾ ਸ਼ੁਰੂ ਕੀਤਾ। ਇੱਕ ਵੇਲਾ ਐਸਾ ਆਇਆ ਪਿਛਲੇ ਤਿੰਨ ਵਰਿਆਂ ਦੇ ਵਿੱਚ, ਕਿਸੇ ਨੇ ਬਦਲੀ ਕਰਵਾਉਣੀ ਆ, ਕਿਸੇ ਨੇ ਪਰਚਾ ਪਵਾਉਣਾ, ਕਿਸੇ ਨੇ ਪਰਚੇ ਦੇ ਵਿੱਚੋਂ ਨਾਂ ਕਢਵਾਉਣਾ, ਕਿਸੇ ਨੇ ਜਾਂਚ ਨੂੰ ਪ੍ਰਭਾਵਿਤ ਕਰਨੀ ਹੈ ਤੇ ਕਿਰਸ਼ਾਨੂ ਦੀ ਬੱਲੇ ਬੱਲੇ। ਉਹ ਪੈਸੇ ਲੈਂਦਾ ਵੀ ਆ, ਅੱਗੇ ਪਹੁੰਚਾਉਂਦਾ ਵੀ ਆ, ਵਿੱਚੋਂ ਕੁਝ ਕੁ ਹਿੱਸਾ ਰੱਖਦਾ ਵੀ ਆ। ਇਹ ਸਾਰਾ ਕੁਝ ਮਿਲ ਮਿਲਾ ਕੇ ਚੱਲਦਾ। ਮੈਂ ਅੱਗੇ ਵੀ ਗੱਲ ਕਹਿਣਾ ਹੁੰਨਾ, ਪੰਜਾਬ ਦੇ ਬਹੁਤ ਸਾਰੇ ਅਫਸਰ, ਬਹੁਤ ਸਾਰੇ ਅਧਿਕਾਰੀ, ਬਹੁਤ ਸਾਰੇ ਕਰਮਚਾਰੀ ਐਸੇ ਆ ਜਿਨ੍ਹਾਂ ਨੇ ਕਈ ਕਈ ਕਿਰਸ਼ਾਨੂ ਅੱਗੇ ਰੱਖੇ ਆ, ਜਿਹੜੇ ਕਿ ਆਪ ਰੁਪਈਏ ਸਿੱਧੇ ਨਹੀਂ ਲੈਂਦੇ ਪਰ ਕਿਸੇ ਦੇ ਰਾਹੀਂ ਲੈਂਦੇ ਆ। ਪਰ ਇੱਕ ਨਾ ਇੱਕ ਦਿਨ, ਜਿਵੇਂ ਸਿਆਣੇ ਕਹਿੰਦੇ ਹੁੰਦੇ ਆ, ਸੌ ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ। ਹੁਣ ਇੱਥੇ ਪੰਜਾਬ ਦੇ ਵਿੱਚ ਇਹ ਵੀ ਭੇੜ ਚੱਲ ਰਿਹਾ। ਸੂਬੇ ਦੀ ਸਰਕਾਰ ਕਹਿੰਦੀ ਹੈ ਜੀ ਕਿ ਅਸੀਂ ਆਪਣੇ ਵੱਲੋਂ ਜ਼ੀਰੋ ਟੋਲਰੈਂਸ ਨੀਤੀ ਭ੍ਰਿਸ਼ਟਾਚਾਰ ਤੇ, ਕੇਂਦਰ ਦੀ ਸਰਕਾਰ ਇਹ ਗੱਲ ਕਹਿੰਦੀ ਵੀ ਤੁਹਾਨੂੰ ਦਿਸਦਾ ਨਹੀਂ ਸੀ, ਤੁਹਾਡਾ ਤਾਂ ਚਹੇਤਾ ਸੀ ਡੀਆਈਜੀ, ਤੇ ਜੇਕਰ ਅਸੀਂ ਨਾ ਕਾਰਵਾਈ ਕਰਦੇ ਤੇ ਫਿਰ ਕੌਣ ਕਰਦਾ। ਮਤਲਬ ਕਹਿਣ ਦਾ ਇਹ ਹੈ ਜੀ ਕਿ ਸਿੱਟਾ ਇਹ ਕੱਢੋ ਵੀ ਇੱਥੇ ਸੌ ਦੇ ਵਿੱਚੋਂ ਨੱਬੇ ਫੀਸਦੀ ਬੇਈਮਾਨ ਆ। ਸਿੱਟਾ ਇਹ ਕੱਢੋ ਕਿ ਭਾਈ ਔਰਤਾਂ ਦਾ ਥਾਣੇ ਦੇ ਵਿੱਚ ਇਕੱਲਿਆਂ ਜਾਣਾ ਸੁਰੱਖਿਅਤ ਨਹੀਂ ਆ। ਸਿੱਟਾ ਇਹ ਕੱਢੋ ਗਰੀਬ ਦੇ ਛਿੱਤਰ ਪੈਂਦੇ ਹੀ ਪੈਂਦੇ ਆ, ਬਾਹਰੋਂ ਵੀ ਪੈਂਦੇ ਆ ਤੇ ਕਾਨੂੰਨ ਦੀ ਰਾਖੀ ਕਰਨ ਵਾਲੇ ਵੀ ਮਾਰਦੇ ਆ। ਵਿਰਲੀਆਂ ਟਾਵੀਆਂ ਥਾਵਾਂ ਦੇ ਉੱਤੇ ਇਹ ਗੱਲਾਂ ਗਲਤ ਸਾਬਤ ਹੁੰਦੀਆਂ ਹੋਣੀਆਂ, ਬਾਕੀ ਖਬਰਾਂ ਸਾਰਾ ਕੁਝ ਦੱਸ ਦਿੰਦੀਆਂ।